ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਬਲੌਗ 'ਚ। ਤੇ ਅੱਜ ਬਾਈ ਦੁਕਾਨ 'ਤੇ ਹੀ ਆ ਤੇ ਕੰਮ ਚੱਲ ਰਿਹਾ ਵਧੀਆ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਪਰ ਠੰਡ ਦਾ ਹੀ ਬਹੁਤ ਜ਼ੋਰ ਆ ਤੇ ਕੰਮ ਵੀ ਚਲੋ ਥੋੜ੍ਹਾ ਬਹੁਤਾ ਚਲੋ ਮੰਦਾ ਪੈ ਜਾਂਦਾ ਸਿਆਲ ਕਰਕੇ, ਪਰ ਕੋਈ ਨਹੀਂ, ਮਹਾਰਾਜ ਨੇ ਸਭ ਨੂੰ ਰੋਟੀ ਦੇਣੀ ਆ ਤੇ ਚੱਲੀ ਜਾਂਦਾ ਕਾਰੋਬਾਰ। ਤੇ ਇੱਕ ਦੋ ਆਈਟਮਾਂ ਨਵੀਆਂ ਬਣਾਈਆਂ। ਹੁਣ ਸਾਡੇ ਵੱਲ ਇੱਧਰ ਪਪੂਲਰਾਂ ਦੀ ਜਿਹੜੀ ਪਨੀਰੀ ਆ ਉਹ ਪੱਟੀ ਜਾ ਰਹੀ ਆ। ਉਹਦੇ ਵਾਸਤੇ ਕਹੀ ਬਣਾਈ ਆ ਤਵੀ ਦੀ, ਕਿਉਂਕਿ ਉੱਥੇ ਤਵੀ ਦੀ ਕਹੀ ਚੱਲਦੀ ਆ, ਹਲਕੀ ਕਹੀ ਉੱਥੇ ਕੋਈ ਕੰਮ ਨਹੀਂ ਕਰਦੀ ਹੈਗੀ। ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇੱਕ ਨਵੀਂ ਆਈਟਮ ਤਿਆਰ ਕਰੀ ਆ ਤੁਹਾਡੇ ਵਾਸਤੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇੱਕ ਇੱਧਰ ਰੇਸ਼ਮਾ ਬੈਠਾ ਠੰਡ ਦਾ ਮਾਰਿਆ ਹੋਇਆ ਮੰਦੇ 'ਚ। ਓਏ ਹੈਲੋ, ਹਾਂ ਮੰਦਾ ਪੈ ਗਿਆ ਹੈਂ? ਠੀਕ ਆ ਠੀਕ ਆ, ਬੈਠਾ ਰਹਿ, ਗੇਮ ਖੇਲੀ ਜਾ ਦੋਸਤੋ। ਆਹੋ ਕੋਈ ਨਾ, ਮੀਂਹ ਪੈ ਜਾਣਾ। ਠੀਕ ਆ ਠੀਕ ਆ ਠੀਕ ਆ। ਲਓ ਜੀ, ਆ ਰੇਸ਼ਮਾ ਬੈਠਾ ਵਿਹਲਾ ਅੱਜ। ਇੱਧਰ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ ਆਪਣੀ ਦੁਕਾਨ ਦੇ ਸਾਹਮਣੇ। ਤੇ ਆਹ ਆਪਣੀ ਦੁਕਾਨ ਦਾ ਵਿਊ ਆ ਜੀ। ਇਹ ਸਮਾਨ ਬਾਰਬੀਕਿਊ ਬਣਾਇਆ, ਚੁੱਲ੍ਹੇ ਬਣਾਏ ਹੋਏ ਆ, ਤਰਫਾਲੀਆਂ ਪਈਆਂ, ਰੜਕੇ ਰੁੜਕੇ ਸਮਾਨ ਸਾਰਾ ਤਿਆਰ ਕਰਕੇ ਰੱਖਿਆ ਪਿਆ। ਵਿਕੀ ਜਾਂਦਾ ਥੋੜ੍ਹਾ ਬਹੁਤਾ, ਨਾਲ ਦੀ ਨਾਲ ਲੱਗੀ ਜਾਂਦਾ, ਥੋੜ੍ਹੀ ਬਹੁਤੀ ਰਿਪੇਅਰ ਕਰੀ ਜਾਂਦੇ ਆ। ਲਓ ਜੀ ਦੋਸਤੋ, ਆਹ ਕਹੀਆਂ ਆਪਾਂ ਤਿਆਰ ਕਰ ਰਹੇ ਹਾਂ। ਇਹ ਸਿਰਫ ਪਪੂਲਰਾਂ ਦੀ ਪਨੀਰੀ ਪੱਟਣ ਦੇ ਕੰਮ ਆਉਂਦੀਆਂ, ਤਵੀ ਦੀ ਕਹੀ ਹੈ ਇਹ, ਬਹੁਤ ਜ਼ਿਆਦਾ ਹਾਰਡ ਲੋਹਾ ਹੈ। ਤੇ ਪੀਨ ਇਹਨੂੰ ਲੱਗਣਾ ਆਹ ਲੋਹੇ ਦਾ ਪੀਨ ਆ। ਤੇ ਇੱਕ ਪੀਨ ਦੇਗੀ ਵੀ ਆਉਂਦਾ, ਪਰ ਉਹ ਦੇਗੀ ਪੀਨ ਫਿਰ ਸਹੀ ਨਹੀਂ ਲੱਗਦਾ, ਟੁੱਟਦਾ ਉਹ। ਇਸ ਕਰਕੇ ਅਸੀਂ ਇਹਨੂੰ ਲੋਹੇ ਦਾ ਪੀਨ ਲਾਉਂਦੇ ਹਾਂ। ਤੇ ਹੋਣੀ ਇਹਨੂੰ ਵੈਲਡਿੰਗ ਹੈ, ਇੱਦਾਂ ਇਹਨੂੰ ਵੈਲਡਿੰਗ ਹੋਣੀ ਆ, ਕਿਉਂਕਿ ਇਹਨੂੰ ਰਿਵਟਾਂ ਨਹੀਂ ਲੱਗ ਸਕਦੀਆਂ, ਬਹੁਤ ਜ਼ਿਆਦਾ ਹਾਰਡ ਲੋਹਾ ਹੈ। ਤੇ ਜਿਹੜਾ ਪਨੀਰੀ ਪੱਟਣ ਦੇ ਕੰਮ ਆ, ਸਿਰਫ ਇਹੀ ਕਹੀ ਆਉਂਦੀ ਆ, ਹੋਰ ਕੋਈ ਕਹੀ ਤੁਸੀਂ ਜਿੰਨੀ ਮਰਜ਼ੀ ਵਧੀਆ ਤੋਂ ਵਧੀਆ ਲੈ ਲਓ, ਪਨੀਰੀ ਵਾਸਤੇ ਸਾਰੀਆਂ ਕਹੀਆਂ ਮੁੱਚ ਜਾਂਦੀਆਂ ਜਾਂ ਟੁੱਟ ਜਾਂਦੀਆਂ, ਸਿਰਫ ਇਹੀ ਆਈਟਮ ਜਿਹੜੀ ਹੈਗੀ ਆ ਉਹ ਚੱਲਦੀ। ਇਹ ਆਪਾਂ ਬਣਾ ਕੇ ਦੇਣੀ ਆ ਕਿਸੇ ਬਾਈ ਨੂੰ। ਚਲੋ ਫਿਰ ਇਹਨੂੰ ਕਰਦੇ ਹਾਂ ਤਿਆਰ। ਲਓ ਜੀ ਮਿੱਤਰੋ, ਇਹ ਹੋ ਗਈ ਕਹੀ ਆਪਣੀ ਤਿਆਰ, ਵੈਲਡਿੰਗ ਹੋ ਗਿਆ ਪੱਕਾ ਇਹਨੂੰ। ਤੇ ਹੁਣ ਇਹ 'ਚ ਪਾਉਂਗੇ ਆਪਾਂ ਦਸਤਾ। ਦਸਤਾ ਇਹ 'ਚ ਬਾਂਸ ਦਾ ਪੈਣਾ ਜੀ, ਦੂਜਾ ਇਹ ਦਸਤਾ ਇਹਦੇ ਵਿੱਚ ਫਿਰ ਚੱਲਣਾ ਨਹੀਂ ਹੈਗਾ।
ਤੇ ਆਹ ਸਾਈਜ਼ ਆ, ਤੇ ਇਹ 'ਚ ਪਾਉਣਾ ਹੁਣ ਦਸਤਾ, ਦਸਤਾ ਪਾਉਣਾ ਬਾਂਸ ਦਾ। ਇਹਦੀਆਂ ਗੱਠਾਂ ਆਪਾਂ ਰਗੜਨੀਆਂ ਪਹਿਲਾਂ, ਕਿਉਂਕਿ ਇੱਕ ਖਿਆਲ ਰੱਖਣਾ ਹੈ, ਅਗਰ ਤੁਸੀਂ ਇਹ 'ਚ ਦਸਤਾ ਪਾਉਣਾ ਹੈ ਨਾ ਜਦੋਂ ਵੀ, ਤਾਂ ਸਿਰਫ ਇਹਦੀਆਂ ਗੱਠਾਂ ਹੀ ਰਗੜਨੀਆਂ, ਪੂਰੀ ਸੋਟੀ ਨਹੀਂ ਰਗੜਨੀ ਹੈਗੀ। ਇਹਦੇ ਨਾਲ ਸੋਟੀ ਕਮਜ਼ੋਰ ਹੋ ਜਾਂਦੀ ਹੈ। ਤੇ ਸਿਰਫ ਇਹਦੀਆਂ ਗੱਠਾਂ ਹੀ ਰਗੜਨੀਆਂ ਆਪਾਂ ਨੇ। ਤੇ ਹੁਣ ਇਹਨੂੰ ਫਿੱਟ ਕਰ ਲਓ ਜੀ ਵੀਰ ਜੀ, ਇੱਕ ਆਪਾਂ ਆਹ ਆਈਟਮ ਤਿਆਰ ਕਰੀ ਹੈ ਨਵੀਂ, ਪੋਰ ਬਣਾਇਆ ਹੈ ਪਿਸਤੌਲ ਲਾ ਕੇ, ਜਿੱਦਾਂ ਆਪਾਂ ਕਣਕ ਬੀਜਣ ਵਾਲੀ ਮਸ਼ੀਨ ਹੁੰਦੀ ਆ, ਉਹਦੇ ਵਾਂਗਣਾ ਆਪਾਂ ਇਹ ਤਿਆਰ ਕਰਿਆ ਚੀਜ਼। ਤੇ ਗਰਾਰੀ ਹੈਗੀ ਇਹਦੇ ਨਾਲ, ਇਹ ਗਰਾਰੀ ਚਲਾਊਗੀ ਇਹਨੂੰ, ਚੈਨ ਪੈਣੀ ਇੱਥੇ, ਤੇ ਨਾਲ ਹੀ ਇਹਦੇ ਵਿੱਚ ਇੱਥੇ ਦਾਣੇ ਪਾਉਣ ਵਾਸਤੇ। ਤੇ ਇੱਧਰ ਇਹਦਾ ਹੈਗਾ ਕੰਟਰੋਲਰ, ਜਿਹੜਾ ਇਹਨੂੰ ਗਰਾਰੀ ਨੂੰ ਘੱਟ ਵੱਧ ਕਰੂਗਾ। ਤੇ ਇਹਦੇ ਵਿੱਚ ਇੱਥੇ ਚੱਲਣੀ ਆ ਗਰਾਰੀ। ਕੋਈ ਵੀ ਜਿੱਦਾਂ ਆਪਾਂ ਸਰ੍ਹੋਂ ਬੀਜਦੇ ਹਾਂ, ਕਣਕ ਬੀਜਦੇ ਹਾਂ, ਮੱਕੀ ਬੀਜਦੇ ਹਾਂ, ਉਹ ਸਾਰਾ ਕੁਛ ਇਹਦੇ ਨਾਲ ਬੀਜਿਆ ਜਾ ਸਕਦਾ। ਤੇ ਆਹ ਪੁਰਜਾ ਇਹਦੇ ਨਾਲ ਦਾ, ਇਹ ਆਪਣੇ ਪਾਸ ਰਿਪੇਅਰ ਕਰਨੇ ਵਾਸਤੇ ਆਇਆ ਹੋਇਆ। ਇਹਨੂੰ ਫਿਰ ਰਿਪੇਅਰ ਕਰਕੇ ਆਪਾਂ ਦੇਣਾ। ਤੇ ਇਹ ਆਪਣੀ ਦੁਕਾਨ ਦਾ ਬਾਹਰ ਦਾ ਵਿਊ ਆ। ਤੇ ਅਗਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਸਾਰਿਆਂ ਦਾ, ਰੱਬ ਰਾਖਾ।